ਜਿਹਦੇ ਨਾਲ ਮੇਰਾ ਰੋਲ ਹੈ ਉਹਨੂੰ ਬੁਲਾਓ।
ਅੱਛਾ।
ਉਹ ਕਹਿੰਦੇ ਜੀ ਬੁਲਾਉਣੇ ਆ।
ਹਾਂ।
ਉਹਨਾਂ ਨੇ ਕਿਹਾ ਪ੍ਰੋਡਕਸ਼ਨ ਪ੍ਰੋਡਕਸ਼ਨ ਵਾਲਿਆਂ ਨੂੰ, ਫਿਰ ਪ੍ਰੋਡਕਸ਼ਨ ਵਾਲੇ ਦੋ ਤਿੰਨ ਘੰਟੇ ਬਾਅਦ ਟੈਂਪੂ ਤੇ ਇੱਕ ਮੱਝ ਲੈ ਕੇ ਆਏ। ਕਹਿੰਦੇ ਜੀ ਤੁਹਾਡਾ ਰੋਲ ਆ ਗਿਆ। ਫਿਰ ਉਹ ਉਹ ਸ਼ੂਟਿੰਗ ਕਰਦੇ ਸੀ, ਮੈਂ ਉਹਨਾਂ ਦੇ ਸਾਹਮਣੇ ਥੋੜ੍ਹਾ ਦੂਰ, ਮਤਲਬ ਅੱਧਾ ਕਿਲੋਮੀਟਰ ਦੂਰ, ਅੱਧੇ ਥੋੜ੍ਹਾ ਜਿਹਾ ਘੱਟ, ਦੋ ਢਾਈ ਕਿੱਲੇ ਦੂਰ ਜਾ ਕੇ ਮੈਂ ਫਿਰ ਉਹ ਮੱਝ ਨੂੰ ਲੈ ਕੇ ਘੁੰਮਦਾ ਰਹਿੰਦਾ ਸੀਗਾ।
ਹੂੰ। ਹੂੰ।
ਉਹਨੂੰ ਕਦੇ ਪੱਠੇ ਜਿਹੇ ਖਵਾ ਤੇ, ਫਿਰ ਮੈਂ ਰੋਜ਼ ਤਿੰਨ ਚਾਰ ਦਿਨ ਕਦੇ ਫੀਡ ਲੈ ਕੇ ਆਉਣੀ, ਕਦੇ ਖਲ, ਕਦੇ ਗੁੜ, ਕਦੇ ਤਾਰਾ ਮੀਰਾ, ਕੁਛ ਐਂ।
ਹੂੰ। ਹਾਂ।
ਉਹਨੂੰ ਰੋਜ਼ ਕੁਝ ਨਾ ਕੁਝ ਖਵਾਉਣਾ ਤੇ ਤੁਰੇ ਫਿਰਨਾ। ਹੌਲੀ ਹੌਲੀ ਫਿਰ ਮੈਂ ਨਾ ਕਦੇ ਉਹ ਤੁਰੀ ਫਿਰਦੀ ਉਹਦੇ ਉੱਪਰ ਬਹਿ ਜਾਣਾ ਛਾਲ ਮਾਰ ਕੇ।
ਹਾਂ।
ਉਹ ਮੈਨੂੰ ਇੱਕ ਦੋ ਵਾਰ ਗੇਰਿਆ ਉਹਨੇ।
ਅੱਛਾ।
ਉਹ ਸਾਹਮਣੇ ਖੜ੍ਹੇ ਦੇਖਦੇ ਹੁੰਦੇ ਸੀ, ਨਾਲ ਸ਼ੂਟਿੰਗ ਕਰਦੇ ਸੀ, ਹੱਸ ਪੈਂਦੇ ਸੀ ਵੀ ਕੀ ਕਰੀ ਜਾਂਦਾ ਇਹ।
ਹੂੰ।
ਪਰ ਉਹਦਾ ਫਾਇਦਾ ਇਹ ਹੋਇਆ ਵੀ ਜਿੱਦਣ ਮੇਰਾ ਸ਼ੂਟਿੰਗ ਵਾਲਾ ਦਿਨ ਸੀਗਾ, ਹੁਣ ਮੈਨੂੰ ਕਹਿੰਦੇ ਬਹਿ ਜਾਓ ਮੱਝ ਤੇ। ਮੈਂ ਕਿਹਾ ਜੀ ਤੁਸੀਂ ਰੋਲ ਦੀ ਤਿਆਰੀ? ਕਹਿੰਦੇ ਹਾਂ। ਮੈਂ ਜੀ ਛਾਲ ਮਾਰ ਕੇ ਉੱਤੇ ਬਹਿ ਗਿਆ, ਉਹ ਖੜ੍ਹੀ ਰਹੀ ਚੁੱਪ ਕਰਕੇ।
ਹੂੰ। ਹੂੰ।
ਤੇ ਜਦੋਂ ਉਹਨਾਂ ਨੇ ਕਿਹਾ ਵੀ ਰੋਲ ਐਕਸ਼ਨ, ਮੈਂ ਮੱਝ ਤੇ ਹੱਥ ਮਾਰਿਆ, ਮੈਂ ਕਿਹਾ ਚੱਲ ਬਈ, ਤੇ ਉਹ ਤੁਰ ਪਈ ਸਿੱਧੀ, ਐਂ ਤੁਰੀ ਜਾਂਦੀ ਆ ਉਹ, ਤੇ ਮੈਂ ਉਹਦੇ ਉੱਪਰ ਬੈਠਾ ਤੇ ਐਨ ਪਿੱਛੇ ਐਨ ਨਾਲ ਨਾਲ ਕੈਮਰਾ ਜਾਂਦਾ ਐਨ ਟਰੈਕ ਤੇ, ਮੱਝ ਵੀ ਨਾਲ ਤੁਰੀ ਜਾਂਦੀ ਹੈ।
ਹੂੰ। ਹਾਂਜੀ।
ਤੇ ਜਦੋਂ ਮੱਝ ਨੇ ਕੈਮਰੇ ਨੂੰ ਕ੍ਰਾਸ ਕਰ ਲਿਆ, ਬਲਜੀਤ ਸਿੰਘ ਦੀ ਉਹ ਕਹਿੰਦਾ ਕੱਟ। ਮੈਂ ਕਿਹਾ ਰੁਕ ਜਾ ਬਈ, ਉਹ ਰੁਕ ਗਈ।
ਹਾਂ।